I'm Doctor Parul, Civil Hospital Mukerian. ਕੱਲ ਮੇਰੀ ਐਮਰਜੈਂਸੀ ਡਿਊਟੀ ਸੀ। ਅ, ਰਾਤ ਸੱਤ ਪੰਤਾਲੀ ਪੰਜਾਹ, ਸੱਤ ਪੰਜਾਹ ਦੇ ਅਰਾਊਂਡ ਸਾਡੇ ਕੋਲ ਅ, ਥੋੜੇ ਰਾਹਗੀਰ ਇੱਕ ਬਿਲਕੁਲ ਨਵਜੰਮੇ ਬੱਚੇ ਨੂੰ ਲੈ ਕੇ ਆਏ। ਬੇਬੀ ਬॉय ਸੀ। ਅ, ਕੋਈ ਸ਼ਾਇਦ ਬੱਚੇ ਨੂੰ ਸੁੱਟ ਗਿਆ ਸੀ ਰਸਤੇ ਵਿੱਚ ਹੀ ਅ, ਤੇ ਅਸੀਂ ਬੱਚੇ ਨੂੰ ਦੇਖਿਆ। ਪੁਲਿਸ ਨੂੰ ਅਸੀਂ ਜੋ ਸਾਡੀ ਉਚਿਤ ਕਾਰਵਾਈ ਬਣਦੀ ਸੀ, ਸਭ ਤੋਂ ਪਹਿਲਾਂ ਪੁਲਿਸ ਨੂੰ ਇਨਫੋਰਮ ਕੀਤਾ। ਪੀਡੀਆਟ੍ਰੀਸ਼ੀਅਨ ਡਾਕਟਰ ਸਿਧਾਂਤ ਕਪਿਲਾ ਔਨ ਕਾਲ ਸੀ, ਉਹਨਾਂ ਨੂੰ ਬੁਲਾਇਆ। ਉਹਨਾਂ ਨੇ ਵੀ ਬੱਚੇ ਨੂੰ ਆ ਕੇ ਦੇਖਿਆ, ਅਸੈਸ ਕੀਤਾ ਤੇ ਕਿਹਾ ਕਿ ਬੱਚਾ ਬਿਲਕੁਲ ਹੈਲਦੀ ਹੈ, ਠੀਕ ਹੈ। ਬੱਚੇ ਦੀ ਕਰਾਈ ਨਾਰਮਲ ਸੀ। ਅ, ਬੱਚਾ ਇਸ ਟਾਈਮ ਤੇ ਸਾਡੇ ਕੋਲ ਹੀ ਹੈ, ਹੈਲਦੀ ਹੈ, ਠੀਕ ਹੈ ਬਿਲਕੁਲ। ਅ, ਬਾਕੀ ਇਸ ਟਾਈਮ ਤੇ ਅ, ਸਾਡੇ ਹਸਪੀਟਲ ਦੇ ਗਾਇਨੀ ਵਾਰਡ ਵਿੱਚ ਬੱਚਾ ਲੇਬਰ ਰੂਮ ਵਿੱਚ ਰੱਖਿਆ ਹੋਇਆ ਹੈ।
ਜੀ।
ਸਾਰੇ ਸਟਾਫ ਡਾਕਟਰਸ ਦੀ ਦੇਖ ਰੇਖ ਵਿੱਚ ਹੈ। ਬਲ- ਬੱਚਾ ਬਿਲਕੁਲ ਠੀਕ ਹੈ।
ਮਾਮਲਾ ਜੀ?
ਕੱਲ੍ਹ ਜੀ ਸਾਨੂੰ ਸ਼ਾਮੀ ਇੱਕ ਦਸ ਕੁ ਵਜੇ ਇਤਲਾਹ ਮਿਲੀ ਸੀ ਕਿ ਵੀ ਬੱਸ ਅੱਡੇ ਦੇ ਕੋਲ ਕੋਈ ਨਵਜੰਮਾ ਬੱਚਾ ਕਿਸੇ ਔਰਤ ਨੇ ਆਪਣਾ ਗਰਭ ਛੁਪਾਉਣ ਦੀ ਖਾਤਰ ਉੱਥੇ ਸੁੱਟਿਆ ਹੋਇਆ ਜੀ, ਜੋ ਅਸੀਂ ਤੁਰੰਤ ਮਹੱਲਾ ਮੁਕੇਰੀਆਂ ਦੇ ਅਸ਼ਵਨੀ ਕੁਮਾਰ ਨੇ ਜਿਹੜਾ ਨਾਲ ਸਹਿਯੋਗ ਕਰਕੇ ਜੀ ਉਹ ਸਿਵਲ ਹਸਪੀਟਲ ਦਾਖਲ ਕਰਾਇਆ ਬੱਚੇ ਨੂੰ। ਬੱਚਾ ਬਿਲਕੁਲ ਤੰਦਰੁਸਤ ਆ ਤੇ ਲੜਕਾ ਵਾ, ਜਿਸ ਸੰਬੰਧੀ ਅਸੀਂ ਉਹ ਨਾਮਾਲੂਮ ਔਰਤ ਦੇ ਖਿਲਾਫ ਮੁਕੱਦਮਾ ਨੰਬਰ ਦੋ ਸੌ ਚੁਰੰਜਾ ਅੰਡਰ ਸੈਕਸ਼ਨ ਤਿੰਨ ਸੌ ਸਤਾਰਾਂ ਦੇ ਤਹਿਤ ਦਰਜ ਕਰਕੇ ਉਸ ਔਰਤ ਦੀ ਸੀਸੀਟੀਵੀ ਕੈਮਰੇ ਦੀ ਫੁਟੇਜ ਰਾਹੀਂ ਭਾਲ ਕਰ ਰਹੇ ਹਾਂ ਤੇ ਬੱਚਾ ਬਿਲਕੁਲ ਤੰਦਰੁਸਤ ਆ ਜੀ।
ਸਰ, ਜੇ ਗੱਲ ਕਰੀਏ ਤੇ ਪਤਾ ਲੱਗਿਆ ਕਿ ਕਈ ਅਡਾਪਟ ਕਰਨ ਵਾਸਤੇ ਬੱਚੇ ਨੂੰ ਘੁੰਮ।
ਹਾਂਜੀ, ਇਸ ਸੰਬੰਧੀ ਸਾਡੇ ਕੋਲ ਅ, ਕਈ ਅ, ਵਿਅਕਤੀ ਆਏ ਆ ਵੀ ਜਿਹੜਾ ਵੀ ਬੱਚਾ ਸਾਨੂੰ ਦੇ ਦਿਓ, ਪਰ ਉਹਨਾਂ ਨੂੰ ਸਾਰਿਆਂ ਨੂੰ ਦੱਸਿਆ ਗਿਆ ਵੀ ਮਾਨਯੋਗ ਡੀਸੀ ਸਾਹਿਬ ਨਾਲ ਸੰਪਰਕ ਕਰਨ, ਉੱਥੇ ਆਪਣੀਆਂ ਐਪਲੀਕੇਸ਼ਨਾਂ ਦੇਣ, ਤੇ ਅਸੀਂ ਜਿਹੜਾ ਆਪਣਾ ਪ੍ਰੋਪਰ ਚੈਨਲ ਮਾਨਯੋਗ ਐਸਐਸਪੀ ਸਾਹਿਬ ਨੂੰ ਇੱਥੋਂ ਪੱਤਰ ਲਿਖ ਕੇ ਭੇਜ ਰਹੇ ਹਾਂ ਜੀ ਵੀ ਇਹ ਬੱਚੇ ਸੰਬੰਧੀ ਉਹਨਾਂ ਦੇ ਧਿਆਨ 'ਚ ਵੀ ਲਿਆਂਦਾ ਗਿਆ ਜੀ, ਤੇ ਉਹ ਡੀਸੀ ਸਾਹਿਬ ਨੂੰ ਰਿਕੁਐਸਟ ਕਰਨਗੇ ਵੀ ਜਿਹੜਾ ਲੋੜਵੰਦ ਵਿਅਕਤੀ ਹੈਗਾ, ਉਹ ਜਿਹੜਾ ਉਹਦੀ ਪਰਵਰਿਸ਼ ਕਰ ਸਕਦਾ, ਗੋਦ ਲੈਣ ਲਈ ਤਿਆਰ ਆ, ਤੇ ਉਹ ਉਹਨਾਂ ਨੂੰ ਦੇਖ ਕੇ ਉਹਨਾਂ ਦੇ ਸਪੁਰਦ ਕਰ ਦੇਣਗੇ। ਜੇ ਨਹੀਂ ਤਾਂ ਕਿਸੇ ਸੰਸਥਾ ਦੇ ਅਧੀਨ ਕਰਨਾ ਹੈ ਤੇ ਸੰਸਥਾ ਨੂੰ ਦੇ ਦੇਣਗੇ।